ਪੰਜਾਬ ਦੇ ਮਾਲ ਮੁੜ ਵਸੇਬਾ ਤੇ ਆਫਤ ਪ੍ਰਬੰਧਨ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਦੱਸਿਆ ਕਿ ਹੜ੍ਹਾਂ ਦਰਮਿਆਨ ਪਿਛਲੇ ਚੌਵੀ ਘੰਟਿਆਂ ਵਿੱਚ ਸੂਬੇ ਵਿੱਚ ਹੋਰ ਅਠਾਸੀ ਪਿੰਡ, ਤਿੰਨ ਸੌ ਚੁਹੱਤਰ ਲੋਕ ਤੇ ਪਚਵੰਜਾ ਹੈਕਟੇਅਰ ਖੇਤੀਯੋਗ ਜ਼ਮੀਨ ਪ੍ਰਭਾਵਿਤ ਹੋਈ ਹੈ। ਉਹਨਾਂ ਦੱਸਿਆ ਕਿ ਇਸ ਤਰ੍ਹਾਂ ਹੁਣ ਤੱਕ ਸੂਬੇ ਦੇ ਬਾਈ ਜ਼ਿਲ੍ਹਿਆਂ ਵਿੱਚ ਪ੍ਰਭਾਵਿਤ ਪਿੰਡਾਂ ਦੀ ਕੁੱਲ ਗਿਣਤੀ ਦੋ ਹਜ਼ਾਰ ਇੱਕ ਸੌ ਪਚਾਸੀ ਤੇ ਪ੍ਰਭਾਵਿਤ ਵਿਅਕਤੀਆਂ ਦੀ ਗਿਣਤੀ ਤਿੰਨ ਲੱਖ ਅਠਾਸੀ ਹਜ਼ਾਰ ਚਾਰ ਸੌ ਛਿਆਹਠ ਤੱਕ ਪਹੁੰਚ ਗਈ ਹੈ। ਕੈਬਨਿਟ ਮੰਤਰੀ ਨੇ ਦੱਸਿਆ ਕਿ ਪਿਛਲੇ ਚੌਵੀ ਘੰਟਿਆਂ ਦੌਰਾਨ ਫਿਰੋਜ਼ਪੁਰ ਵਿੱਚ ਇੱਕ ਹੋਰ ਵਿਅਕਤੀ ਦੀ ਜਾਨ ਚਲੀ ਗਈ ਹੈ, ਜਿਸ ਨਾਲ ਪੰਦਰਾਂ ਜ਼ਿਲ੍ਹਿਆਂ ਵਿੱਚ ਕੁੱਲ ਮੌਤਾਂ ਦੀ ਗਿਣਤੀ ਤਰਵੰਜਾ ਹੋ ਗਈ ਹੈ। ਉਹਨਾਂ ਦੱਸਿਆ ਕਿ ਪਠਾਨਕੋਟ ਵਿੱਚ ਤਿੰਨ ਵਿਅਕਤੀ ਅਜੇ ਵੀ ਲਾਪਤਾ ਨੇ। ਉਹਨਾਂ ਅੱਗੇ ਦੱਸਿਆ ਕਿ ਇਸੇ ਅਰਸੇ ਦੌਰਾਨ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਇਕਿਆਨਵੇਂ ਹੋਰ ਲੋਕਾਂ ਨੂੰ ਬਾਹਰ ਕੱਢਿਆ ਗਿਆ ਹੈ, ਜਿਸ ਨਾਲ ਹੁਣ ਤੱਕ ਬਚਾਏ ਗਏ ਲੋਕਾਂ ਦੀ ਗਿਣਤੀ ਤੇਈ ਹਜ਼ਾਰ ਦੋ ਸੌ ਸਤਾਨਵੇਂ ਹੋ ਗਈ ਹੈ। ਮੌਜੂਦਾ ਸਮੇਂ ਸੂਬੇ ਭਰ ਵਿੱਚ ਇੱਕ ਸੌ ਪੰਦਰਾਂ ਰਾਹਤ ਕੈਂਪ ਜਾਰੀ ਨੇ, ਜਿਨ੍ਹਾਂ ਵਿੱਚ ਚਾਰ ਹਜ਼ਾਰ ਪੰਜ ਸੌ ਤੇਤੀ ਲੋਕ ਬਸੇਰਾ ਕਰ ਰਹੇ ਨੇ। ਫਸਲਾਂ ਦੇ ਖਰਾਬੇ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਹਰਦੀਪ ਸਿੰਘ ਮੁੰਡੀਆਂ ਨੇ ਦੱਸਿਆ ਕਿ ਅਠਾਰਾਂ ਜ਼ਿਲ੍ਹਿਆਂ ਵਿੱਚ ਨੁਕਸਾਨੀਆਂ ਗਈਆਂ ਫਸਲਾਂ ਦਾ ਕੁੱਲ ਰਕਬਾ ਇੱਕ ਲੱਖ ਇਕਿਆਨਵੇਂ ਹਜ਼ਾਰ ਨੌ ਸੌ ਇਕਿਆਸੀ ਇਸ਼ਾਰੀਆ ਚਾਰ ਪੰਜ ਹੈਕਟੇਅਰ ਤੱਕ ਪਹੁੰਚ ਗਿਆ ਹੈ। ਭਾਰਤ-ਪਾਕਿਸਤਾਨ ਸਰਹੱਦ ਨੇੜੇ ਫਾਜ਼ਿਲਕਾ ਵਿੱਚ ਘਰ ਤੇ ਖੇਤ ਹੜ੍ਹਾਂ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਉੱਥੇ ਕਾਫੀ ਨੁਕਸਾਨ ਹੋਇਆ ਏ। ਪਿੰਡ ਦੇ ਵਸਨੀਕ ਅਨੁਸਾਰ ਘਰ ਤੇ ਖੇਤ ਪੂਰੀ ਤਰ੍ਹਾਂ ਡੁੱਬ ਗਏ ਨੇ। ਉਹਨਾਂ ਨੇ ਮਿਲੀ ਸਹਾਇਤਾ ਲਈ ਧੰਨਵਾਦ ਕੀਤਾ, ਪਰ ਨਾਲ ਹੀ ਵਧੇਰੇ ਸਿੱਧੀ ਤੇ ਹੋਰ ਮਦਦ ਦੀ ਮੰਗ ਕੀਤੀ ਏ। ਉਹਨਾਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਸਿੱਧੇ ਤੌਰ ਤੇ ਵਿੱਤੀ ਸਹਾਇਤਾ ਪ੍ਰਦਾਨ ਕਰਨ ਤਾਂ ਜੋ ਹੋਏ ਵਿਆਪਕ ਨੁਕਸਾਨ ਤੋਂ ਉਭਰਨ ਵਿੱਚ ਮਦਦ ਮਿਲ ਸਕੇ।
ਦੇ ਲੱਗ ਗਿਆ ਸੌ ਮੀਟਰ ਦੂਰ ਬਾਰਡਰ ਤੋਂ।
ਇਹ ਘਰ ਤੁਹਾਡਾ ਡੁੱਬ ਗਿਆ ਜਿਹੜਾ?
ਇਹ ਤਾਂ ਕਿਸੇ ਦਾ ਘਰ ਹੈਗਾ ਫੌਜੀ ਦਾ, ਅਸੀਂ ਰਹਿਣ ਆਏ, ਸਾਡਾ ਘਰ ਪਿੱਛੇ ਆ ਬਾਈ, ਉੱਥੇ ਉਹ ਬਿਲਕੁਲ ਡੁੱਬ ਗਿਆ।
ਟੁੱਟ ਵੀ ਗਿਆ?
ਹਾਂ, ਟੁੱਟ ਵੀ ਗਿਆ, ਕਾਫੀ ਨੁਕਸਾਨ ਹੋ ਗਿਆ, ਖੱਡੇ ਪੈ ਗਏ ਖੇਤ 'ਚ।
ਖੇਤ ਕਿੰਨੇ ਸੀ ਤੁਹਾਡੇ?
ਖੇਤ ਹੈਗਾ ਦਸ ਬਾਰਾਂ ਕਿੱਲੇ, ਉਹ ਸਾਰਾ ਡੁੱਬ ਗਿਆ, ਕੁਝ ਨਹੀਂ ਬਚਿਆ ਬਾਈ।
ਇੱਥੇ ਵੀ ਪਾਣੀ 'ਚ ਹੀ ਰਹਿ ਰਹੇ ਹੋ?
ਹਾਂ, ਇੱਥੇ ਬਾਈ ਪਾਣੀ 'ਚ ਰਹਿ, ਬਾਕੀ ਰਹਿਣ ਨੂੰ ਥਾਂ ਤੇ ਸੁੱਕੀ ਆ, ਬਾਕੀ ਉੱਥੇ ਤੇ ਘਰੇ ਪਾਣੀ ਦਸ ਦਸ ਫੁੱਟ, ਪੰਜ ਪੰਜ ਫੁੱਟ ਕਿਤੇ ਆ।
ਸਾਦਾ ਪੰਜਾਹ ਕੁ ਮੀਟਰ ਸਾਥ ਹੀ ਆ, ਨਾਲ ਹੀ ਬਾਰਡਰ ਹੈਗਾ, ਪਾਕਿਸਤਾਨ ਤੋਂ ਹੀ ਪਾਣੀ ਆ ਰਿਹਾ। ਤੇ ਹੋਰ ਅੱਜ ਕੱਲ ਪਾਣੀ ਲੱਥਾ ਸੀ, ਅੱਜ ਫੇਰ ਚੜ ਗਿਆ।